ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਸਥਾਨ ਦੇ ਉੱਤੇ 3 ਦਿਨਾਂ ਤੋਂ ਜਿਹੜਾ ਮਰਨ ਵਰਤ ਹੈਗਾ, ਭੁੱਖ ਹੜਤਾਲ ਬਿਨਾਂ ਕੁਝ ਖਾਣ ਤੋਂ ਸੀਗਾ। ਮੇਰੇ ਵੀ ਜ਼ਿਹਨ ਦੇ ਵਿੱਚ ਪੂਰੀ ਤਰ੍ਹਾਂ ਜਦੋਂ ਕੋਈ ਗੱਲ ਸੁਣੇ ਨਾ ਤਾਂ ਇਹ ਮੇਰਾ ਅਖੀਰੀ ਰਸਤਾ ਸੀਗਾ। ਪਰ ਅੱਜ ਅਚਨਚੇਤ ਗੁਰਦੁਆਰਾ ਸਾਹਿਬ ਦੇ ਸਾਡੇ ਭਵਾਨੀਗੜ੍ਹ ਦੇ ਹੈੱਡ ਗ੍ਰੰਥੀ ਸਾਹਿਬ, ਮੈਨੇਜਰ ਸਾਹਿਬ ਤੇ ਮੇਰੇ ਵੀਰ ਮਲਕੀਤ ਕਲਕੱਤਾ ਸਾਹਿਬ ਤੇ ਬਾਈ ਦਲਵੀਰ ਜੀ ਤੇ ਗੁਰੂ ਕੇ ਵਜ਼ੀਰ ਬੈਠੇ ਨੇ ਮੇਰੇ ਨਾਲ ਇੱਧਰਲੇ ਪਾਸੇ। ਇਹਨਾਂ ਨੇ ਮੈਨੂੰ ਪੰਚ ਪ੍ਰਧਾਨੀ ਪ੍ਰਥਾ ਦੇ ਤਹਿਤ, ਕਿਉਂਕਿ ਹੁਕਮ ਤਾਂ ਗੁਰੂ ਸਾਹਿਬ ਦਾ ਨਹੀਂ ਮੋੜਿਆ ਗਿਆ ਸੀ, ਇਹਨਾਂ ਦੇ ਹੁਕਮ ਮੁਤਾਬਕ ਮੈਂ ਜਿਹੜਾ ਅੱਜ ਮ+ਰ+ਨ ਵਰਤ ਦਾ ਕੰਮ ਸੀਗਾ ਜਿਹੜਾ ਉਹ ਮੈਂ ਤਿਆਗਿਆ, ਕਿਉਂਕਿ ਜੇ ਸਰੀਰ ਤਕੜਾ ਇਹਨਾਂ ਦੇ ਕਹਿਣ ਮੁਤਾਬਕ ਤਾਂ ਲੜਿਆ ਜਾਊਗਾ ਜਿਹੜੇ ਚੋਰ ਨੇ ਉਹਨਾਂ ਦੇ ਖਿਲਾਫ। ਅੱਜ ਇਹਨਾਂ ਨੇ ਇੱਕ ਮੇਰੇ ਨਾਲ ਵਚਨ ਵਾਅਦਾ ਕੀਤਾ ਕਲਕੱਤਾ ਸਾਹਿਬ ਨੇ, ਦਲਵੀਰ ਜੀ ਨੇ, ਹੋਰ ਸਿੰਘਾਂ ਨੇ, ਸਾਰਿਆਂ ਨੇ। ਇਹ ਤਾਂ ਮੁਲਾਜ਼ਮ ਨੇ, ਮੈਂ ਤਾਂ ਲੜ ਹੀ ਇਹਨਾਂ ਲਈ ਰਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ, ਕਿਉਂਕਿ ਜ਼ਮੀਨ ਸ਼੍ਰੋਮਣੀ ਕਮੇਟੀ ਨੂੰ ਮਿਲਣੀ ਆ, ਮੈਂ ਵਾਰ-ਵਾਰ ਕਹਿ ਚੁੱਕਾ। 400 ਕਿੱਲਾ ਢੀਂਡਸੇ ਨੇ ਦੱਬਿਆ ਹੋਇਆ। ਮੈਂ ਤਾਂ ਉਹ ਜ਼ਮੀਨ ਗੁਰੂ ਘਰ ਨੂੰ ਮਿਲਣੀ ਆ, ਗੁਰਦੁਆਰਾ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਹੇਠ ਹੋਊਗਾ ਤੇ ਉੱਥੇ ਜੋ ਕੁਝ ਵੀ ਹੈਗਾ ਗੋਲਕ ਹੈ ਉਹ ਸਾਰੀ ਗੁਰੂ ਦੀ ਹੋਣੀ ਹੈ, ਉਹ ਸ਼੍ਰੋਮਣੀ ਕਮੇਟੀ ਦੀ ਹੋਣੀ ਹੈ। ਸਾਡੇ ਜਿਹੜੇ ਇੱਥੇ ਤਕਰਾਰ ਹੋਇਆ, ਤਕਰਾਰ ਸਿੱਖਾਂ 'ਚ ਭਰਾ ਪਰਿਵਾਰ 'ਚ ਬਹੁਤ ਵਾਰੀ ਹੁੰਦੇ ਨੇ, ਉਹ ਵਿਸਾਰ ਕੇ ਇੱਕ ਮੁੱਠ ਹੋ ਕੇ ਜੰਗ ਦੇ ਮੈਦਾਨ ਦੇ ਵਿੱਚ ਜੂਝਾਂਗੇ, ਇਲਾਕੇ ਦੇ ਵਿੱਚ ਨਹੀਂ ਮਾਲਵੇ ਦੇ ਵਿੱਚ ਜੂਝਾਂਗੇ, ਤਾਂ ਕਿ ਸੰਤ ਬਾਬਾ ਅਤਰ ਸਿੰਘ ਜੀ ਦਾ ਜਿਹੜਾ ਸਥਾਨ ਹੈ, ਪਵਿੱਤਰ ਸਥਾਨ ਹੈ, ਉਹ ਜਿਉਂਦੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇ ਕੇ ਸਾਰੀ ਜਾਇਦਾਦ। ਇਹ ਉੱਥੇ ਦੇ ਪ੍ਰਬੰਧਕਾਂ ਵੱਲੋਂ ਭੁਲੇਖੇ ਖੜੇ ਕੀਤੇ ਜਾ ਰਹੇ ਨੇ। ਮੈਂ ਇਹਨਾਂ ਪੰਜਾਂ ਸਿੰਘਾਂ ਨੂੰ ਜਿਨ੍ਹਾਂ ਨੇ ਮੈਨੂੰ ਹੁਕਮ ਕੀਤਾ ਗੁਰੂ ਦਾ, ਮੈਂ ਉਹਦੇ ਤਹਿਤ ਇਹਨਾਂ ਦੀ ਜਾਣਕਾਰੀ ਹਿੱਤ ਵੀ ਆਓ ਸਾਰੇ ਇਕੱਠੇ ਹੋ ਕੇ ਇੱਥੇ ਇਸੇ ਸਥਾਨ ਦੇ ਉੱਤੇ ਪਾਤਸ਼ਾਹੀ ਨੌਵੀਂ ਦੇ ਇਸ ਜਿੱਥੇ ਆਪਾਂ ਬੈਠੇ ਹਾਂ, ਜਿੱਥੇ ਇਹ ਧਰਨਾ ਸੀ, ਇੱਥੋਂ ਮੇਰੀ ਮਰਨ ਵਰਤ ਭੁੱਖ ਹੜਤਾਲ ਛੱਡ ਕੇ ਮੈਂ ਇੱਥੋਂ ਬਕਾਇਦਾ ਤੌਰ ਦੇ ਉੱਤੇ ਇਸੇ ਥਾਂ ਦੇ ਉੱਤੇ ਬੈਨਰ ਲਾ ਕੇ ਇੱਕ ਦਫ਼ਤਰ ਬਣਾ ਕੇ ਤੇ ਸੰਗਰੂਰ ਦੇ ਵਿੱਚ ਇੱਕ ਦਫ਼ਤਰ ਬਣਾ ਕੇ ਗੁਰਦੁਆਰਾ ਨਾਨਕੀਆਣਾ ਸਾਹਿਬ, ਦੋ ਥਾਵਾਂ ਦੇ ਉੱਤੇ ਦਫ਼ਤਰ ਬਣਾ ਕੇ ਆਓ ਗੁਰਦੁਆਰਾ ਆਜ਼ਾਦ ਕਰਾਈਏ, ਮਸਤੂਆਣੇ ਤੋਂ ਢੀਂਡਸਾ ਭਜਾਈਏ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਸਥਾਨ ਦੇ ਉੱਤੇ 3 ਦਿਨਾਂ ਤੋਂ ਜਿਹੜਾ ਮਰਨ ਵਰਤ ਹੈਗਾ, ਭੁੱਖ ਹੜਤਾਲ ਬਿਨਾਂ ਕੁਝ ਖਾਣ ਤੋਂ ਸੀਗਾ। ਮੇਰੇ ਵੀ ਜ਼ਿਹਨ ਦੇ ਵਿੱਚ ਪੂਰੀ ਤਰ੍ਹਾਂ ਜਦੋਂ ਕੋਈ ਗੱਲ ਸੁਣੇ ਨਾ ਤਾਂ ਇਹ ਮੇਰਾ ਅਖੀਰੀ ਰਸਤਾ ਸੀਗਾ। ਪਰ ਅੱਜ ਅਚਨਚੇਤ ਗੁਰਦੁਆਰਾ ਸਾਹਿਬ ਦੇ ਸਾਡੇ ਭਵਾਨੀਗੜ੍ਹ ਦੇ ਹੈੱਡ ਗ੍ਰੰਥੀ ਸਾਹਿਬ, ਮੈਨੇਜਰ ਸਾਹਿਬ ਤੇ ਮੇਰੇ ਵੀਰ ਮਲਕੀਤ ਕਲਕੱਤਾ ਸਾਹਿਬ ਤੇ ਬਾਈ ਦਲਵੀਰ ਜੀ ਤੇ ਗੁਰੂ ਕੇ ਵਜ਼ੀਰ ਬੈਠੇ ਨੇ ਮੇਰੇ ਨਾਲ ਇੱਧਰਲੇ ਪਾਸੇ। ਇਹਨਾਂ ਨੇ ਮੈਨੂੰ ਪੰਚ ਪ੍ਰਧਾਨੀ ਪ੍ਰਥਾ ਦੇ ਤਹਿਤ, ਕਿਉਂਕਿ ਹੁਕਮ ਤਾਂ ਗੁਰੂ ਸਾਹਿਬ ਦਾ ਨਹੀਂ ਮੋੜਿਆ ਗਿਆ ਸੀ, ਇਹਨਾਂ ਦੇ ਹੁਕਮ ਮੁਤਾਬਕ ਮੈਂ ਜਿਹੜਾ ਅੱਜ ਮ+ਰ+ਨ ਵਰਤ ਦਾ ਕੰਮ ਸੀਗਾ ਜਿਹੜਾ, ਉਹ ਮੈਂ ਤਿਆਗਿਆ, ਕਿਉਂਕਿ ਜੇ ਸਰੀਰ ਤਕੜਾ ਇਹਨਾਂ ਦੇ ਕਹਿਣ ਮੁਤਾਬਕ ਤਾਂ ਲੜਿਆ ਜਾਊਗਾ ਜਿਹੜੇ ਚੋਰ ਨੇ ਉਹਨਾਂ ਦੇ ਖਿਲਾਫ। ਅੱਜ ਇਹਨਾਂ ਨੇ ਇੱਕ ਮੇਰੇ ਨਾਲ ਵਚਨ ਵਾਅਦਾ ਕੀਤਾ ਕਲਕੱਤਾ ਸਾਹਿਬ ਨੇ, ਦਲਵੀਰ ਜੀ ਨੇ, ਹੋਰ ਸਿੰਘਾਂ ਨੇ, ਸਾਰਿਆਂ ਨੇ। ਇਹ ਤਾਂ ਮੁਲਾਜ਼ਮ ਨੇ, ਮੈਂ ਤਾਂ ਲੜ ਹੀ ਇਹਨਾਂ ਲਈ ਰਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ, ਕਿਉਂਕਿ ਜ਼ਮੀਨ ਸ਼੍ਰੋਮਣੀ ਕਮੇਟੀ ਨੂੰ ਮਿਲਣੀ ਆ, ਮੈਂ ਵਾਰ-ਵਾਰ ਕਹਿ ਚੁੱਕਾ, 400 ਕਿੱਲਾ ਢੀਂਡਸੇ ਨੇ ਦੱਬਿਆ ਹੋਇਆ। ਮੈਂ ਤਾਂ ਉਹ ਜ਼ਮੀਨ ਗੁਰੂ ਘਰ ਨੂੰ ਮਿਲਣੀ ਆ, ਗੁਰਦੁਆਰਾ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਹੇਠ ਹੋਊਗਾ ਤੇ ਉੱਥੇ ਜੋ ਕੁਝ ਵੀ ਹੈਗਾ ਗੋਲਕ ਹੈ, ਉਹ ਸਾਰੀ ਗੁਰੂ ਦੀ ਹੋਣੀ ਹੈ, ਉਹ ਸ਼੍ਰੋਮਣੀ ਕਮੇਟੀ ਦੀ ਹੋਣੀ ਹੈ। ਸਾਡੇ ਜਿਹੜੇ ਇੱਥੇ ਤਕਰਾਰ ਹੋਇਆ, ਤਕਰਾਰ ਸਿੱਖਾਂ 'ਚ ਭਰਾ ਪਰਿਵਾਰ 'ਚ ਬਹੁਤ ਵਾਰੀ ਹੁੰਦੇ ਨੇ, ਉਹ ਵਿਸਾਰ ਕੇ ਇੱਕ ਮੁੱਠ ਹੋ ਕੇ ਜੰਗ ਦੇ ਮੈਦਾਨ ਦੇ ਵਿੱਚ ਜੂਝਾਂਗੇ, ਇਲਾਕੇ ਦੇ ਵਿੱਚ ਨਹੀਂ, ਮਾਲਵੇ ਦੇ ਵਿੱਚ ਜੂਝਾਂਗੇ, ਤਾਂ ਕਿ ਸੰਤ ਬਾਬਾ ਅਤਰ ਸਿੰਘ ਜੀ ਦਾ ਜਿਹੜਾ ਸਥਾਨ ਹੈ, ਪਵਿੱਤਰ ਸਥਾਨ ਹੈ, ਉਹ ਜਿਉਂਦੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇ ਕੇ ਸਾਰੀ ਜਾਇਦਾਦ। ਇਹ ਉੱਥੇ ਦੇ ਪ੍ਰਬੰਧਕਾਂ ਵੱਲੋਂ ਭੁਲੇਖੇ ਖੜੇ ਕੀਤੇ ਜਾ ਰਹੇ ਨੇ। ਮੈਂ ਇਹਨਾਂ ਪੰਜਾਂ ਸਿੰਘਾਂ ਨੂੰ, ਜਿਨ੍ਹਾਂ ਨੇ ਮੈਨੂੰ ਹੁਕਮ ਕੀਤਾ ਗੁਰੂ ਦਾ, ਮੈਂ ਉਹਦੇ ਤਹਿਤ ਇਹਨਾਂ ਦੀ ਜਾਣਕਾਰੀ ਹਿੱਤ ਵੀ ਆਓ ਸਾਰੇ ਇਕੱਠੇ ਹੋ ਕੇ ਇੱਥੇ ਇਸੇ ਸਥਾਨ ਦੇ ਉੱਤੇ ਪਾਤਸ਼ਾਹੀ ਨੌਵੀਂ ਦੇ ਇਸ ਜਿੱਥੇ ਆਪਾਂ ਬੈਠੇ ਹਾਂ, ਜਿੱਥੇ ਇਹ ਧਰਨਾ ਸੀ, ਇੱਥੋਂ ਮੇਰੀ ਮਰਨ ਵਰਤ ਭੁੱਖ ਹੜਤਾਲ ਛੱਡ ਕੇ ਮੈਂ ਇੱਥੋਂ ਬਕਾਇਦਾ ਤੌਰ ਦੇ ਉੱਤੇ ਇਸੇ ਥਾਂ ਦੇ ਉੱਤੇ ਬੈਨਰ ਲਾ ਕੇ ਇੱਕ ਦਫ਼ਤਰ ਬਣਾ ਕੇ ਤੇ ਸੰਗਰੂਰ ਦੇ ਵਿੱਚ ਇੱਕ ਦਫ਼ਤਰ ਬਣਾ ਕੇ ਗੁਰਦੁਆਰਾ ਨਾਨਕੀਆਣਾ ਸਾਹਿਬ, ਦੋ ਥਾਵਾਂ ਦੇ ਉੱਤੇ ਦਫ਼ਤਰ ਬਣਾ ਕੇ ਆਓ ਗੁਰਦੁਆਰਾ ਆਜ਼ਾਦ ਕਰਾਈਏ, ਮਸਤੂਆਣੇ ਤੋਂ ਢੀਂਡਸਾ ਭਜਾਈਏ।